ਕੰਬਲੀ ਹੈ, ਭਿੱਜ ਜਾਏਗੀ, ਧੁੱਪ ਲੱਗੇਗੀ, ਸੁੱਕ ਜਾਏਗੀ। ਸਮਝਣ ਦੀ ਗੱਲ ਇਹ, ਬਾਬਾ ਫਰੀਦ ਜੀ ਕਹਿੰਦੇ ਗੱਲ ਕੰਬਲੀ ਤੇ ਨਹੀਂ ਖੜੀ, ਰਹਾ ਤਾਂ ਟੁੱਟੈ ਨੇਹੋ। ਜੇ ਮੈਂ ਰਹਿਣਾ ਤਾਂ ਮੇਰਾ ਨੇਹੋ ਟੁੱਟਦਾ ਹੈ। ਤੇ ਨੇਹੋ ਹੁਣ ਕੀ ਹੈ? ਅੱਗੇ ਬਾਬਾ ਫਰੀਦ ਜੀ ਕਹਿੰਦੇ ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹੋ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੋ। ਹੁਣ ਭਾਵ ਉੱਥੇ ਇਹ ਵੀ ਮੇਰਾ ਨੇਮ ਨਹੀਂ ਟੁੱਟਣਾ ਚਾਹੀਦਾ। ਜੇ ਮੇਰਾ ਨੇਮ ਟੁੱਟ ਗਿਆ, ਮੇਰਾ ਪ੍ਰੇਮ ਟੁੱਟੇਗਾ। ਤੁਸੀਂ ਇੱਕ ਤਜਰਬਾ ਕਰਕੇ ਵੇਖਿਓ, ਮੈਂ ਜਿਹੜੀ ਗੱਲ ਕਹਿ ਰਿਹਾ, ਤੁਸੀਂ ਰੋਜ਼ ਪੰਜ ਮਿੰਟ, ਦੋ ਮਿੰਟ, ਚਾਰ ਮਿੰਟ, ਦਸ ਮਿੰਟ ਜਾਪ ਕਰੋ, ਕੋਈ ਵੀ ਬਾਣੀ ਪੜ੍ਹੋ, ਇੱਕ ਨੇਮ ਰੱਖੋ। ਤੁਸੀਂ ਇੱਕ ਤਜਰਬਾ ਕਰਿਓ, ਜਿਹੜਾ ਬੰਦਾ ਕਈ ਵਾਰ ਕਿਸੇ ਦਾ ਹੁੰਦਾ ਮੈਂ ਰੋਜ਼ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਦਾ ਜੀ, ਕਿਸੇ ਦਾ ਹੁੰਦਾ ਮੈਂ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਕਰਦਾ, ਨੇਮ ਬਣਿਆ। ਜੇ ਤੁਸੀਂ ਅੱਜ ਨਹੀਂ ਕੀਤਾ, ਤੁਹਾਡਾ ਮਨ ਕਹੇਗਾ ਕੱਲ੍ਹ ਨੂੰ ਦੋ ਪਾਠ ਇਕੱਠੇ ਕਰ ਲਾਂਗੇ, ਇੰਜ ਹੁੰਦਾ ਹੈ। ਕੱਲ੍ਹ ਜਦੋਂ ਆਏਗਾ ਤੇ ਬੰਦਾ ਜੇ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲਾ, ਉਹਨੇ ਕਹਿਣਾ ਹੈ ਮੈਨੂੰ ਪੰਤਾਲੀ ਮਿੰਟ ਲੱਗਦੇ ਆ, ਜੇ ਮੈਂ ਹੁਣ ਦੋ ਪਾਠ ਕੀਤੇ ਤੇ ਮੈਨੂੰ ਡੇਢ ਘੰਟਾ ਲੱਗੇਗਾ, ਕਿਉਂ ਨਾ ਮੈਂ ਇੱਕ ਪਾਠ ਕਰ ਲੈਣਾ, ਜਿਹੜਾ ਕੱਲ੍ਹ ਰਹਿ ਗਿਆ ਉਹਨੂੰ ਕੱਲ੍ਹ ਨੂੰ ਕਰ ਲਵਾਂਗਾ, ਅੱਜ ਰਹਿਣ ਦੇਣਾ। ਇਸ ਤਰ੍ਹਾਂ ਇੱਕ ਤੋਂ ਦੋ ਹੋਏ, ਅਗਲੇ ਦਿਨ ਮਨ ਕਹਿੰਦਾ ਵੀ ਨਹੀਂ ਕੱਲ੍ਹ ਨੂੰ ਤਿੰਨ ਇਕੱਠੇ ਕਰਾਂਗੇ। ਚੱਲਦਿਆਂ ਮਨ ਕਹਿੰਦਾ ਨਹੀਂ ਚਾਰ ਇਕੱਠੇ ਹੀ ਕਰ ਲਵਾਂਗੇ ਜਾਂ ਥੋੜ੍ਹੇ ਥੋੜ੍ਹੇ ਕਰ ਲਵਾਂਗੇ। ਰੋਜ਼ ਦਾ ਪਾਠ ਕਰਨ ਵਾਲਾ ਬੰਦਾ ਇੱਕ ਤੋਂ ਦੋ ਤੇ ਰੁਕਿਆ, ਦੋ ਤੋਂ ਤਿੰਨ ਤੇ, ਤਿੰਨ ਤੋਂ ਚਾਰ ਤੇ, ਆਖਰ ਮਨ ਬਾਗੀ ਹੋ ਗਿਆ ਵੀ ਹੁਣ ਚਾਰ ਪਾਠ ਤੇ ਇਕੱਠੇ ਹੋਣੇ ਨਹੀਂ, ਕੰਮ ਹੀ ਛੱਡੋ। ਜਪਜੀ ਸਾਹਿਬ ਵਾਲੇ ਨਾਲ ਵੀ ਇੰਜ ਹੀ ਹੋਈ। ਸੋ ਭਾਵ ਇਹ ਹੈ, ਜਦੋਂ ਅਸੀਂ ਆਪਣਾ ਨੇਮ ਤੋੜ ਦਿੱਤਾ, ਸਾਡਾ ਪ੍ਰੇਮ ਟੁੱਟਣਾ ਸੁਭਾਵਿਕ ਹੈ। ਜ਼ਿੰਦਗੀ 'ਚ ਕਦੀ ਨੇਮ ਨਹੀਂ ਟੁੱਟਣਾ ਚਾਹੀਦਾ ਗਾ, ਭਾਵੇਂ ਛੋਟਾ ਹੋਵੇ ਤੇ ਭਾਵੇਂ ਵੱਡਾ ਹੋਵੇ। ਮੈਂ ਕਹਿੰਦਾ ਤੁਸੀਂ ਕੇਵਲ ਗੁਰੂ ਘਰ ਜੇ ਰੋਜ਼ ਮੱਥਾ ਟੇਕਣ ਹੀ ਆਉਂਦੇ ਹੋ ਨਾ, ਆਪਣਾ ਨੇਮ ਨਾ ਟੁੱਟਣ ਦਿਓ। ਭਾਵੇਂ ਸਿਰਫ ਮੱਥਾ ਟੇਕ ਕੇ ਉਹਨੀ ਪੈਰੀਂ ਵਾਪਸ ਜਾਓ, ਪਰ ਨੇਮ ਨਾ ਟੁੱਟਣ ਦਿਓ। ਜਦੋਂ ਨੇਮ ਟੁੱਟੇਗਾ ਫਿਰ ਮਨ ਕਹੇਗਾ ਕੱਲ੍ਹ ਵੀ ਨਹੀਂ ਸੀ ਗਏ, ਫਿਰ ਕਿਹੜਾ ਕੁਝ ਘਾਟਾ ਪੈ ਗਿਆ, ਜੇ ਅੱਜ ਵੀ ਨਹੀਂ ਜਾਵਾਂਗੇ ਤੇ ਕੁਛ ਨਹੀਂ ਹੋਏਗਾ, ਤਿੰਨ ਦਿਨ ਵੀ ਨਹੀਂ ਜਾਵਾਂਗੇ ਤੇ ਕੁਛ ਨਹੀਂ ਹੋਏਗਾ, ਬਸ ਇਹ ਕੁਛ ਨਹੀਂ ਹੋਵੇਗਾ। ਇੰਨੇ ਹੀ ਸਹਿਜੇ ਸਹਿਜੇ ਸਾਨੂੰ ਉਸ ਪ੍ਰੇਮ ਤੋਂ ਸੱਖਣੇ, ਉਸ ਪ੍ਰੇਮ ਤੋਂ ਵਾਂਝਿਆ ਕਰ ਦੇਣਾ। ਤਾਂ ਗਰੀਬ, ਗਰੀਬ ਨਵਾਜ ਗੁਰ ਕਲਗੀਧਰ ਪਾਤਸ਼ਾਹ ਕਹਿੰਦੇ, ਦਾਤਾ ਗਹਿਓ ਤੁਹਾਰੋ ਦੁਆਰ, ਅਸੀਂ ਤੇਰਾ ਦੁਆਰਾ ਪਕੜ ਲਿਆ ਤੇ ਹੁਣ ਤੇਰੇ ਦੁਆਰੇ ਦਰਵਾਜ਼ੇ ਨੂੰ ਛੱਡਣਾ ਨਹੀਂ। ਭਾਵੇਂ ਇੱਥੇ ਬਾਬਾ ਫਰੀਦ ਜੀ ਦੀ ਤਰ੍ਹਾਂ ਕੰਬਲੀ ਭਿੱਜਦੀ ਹੋਵੇ, ਭਾਵੇਂ ਇੱਥੇ ਬੰਦ-ਬੰਦ ਕਟਵਾਉਣ ਦੀ ਗੱਲ ਆ ਜਾਵੇ, ਜਾਂ ਫਿਰ ਜਿਵੇਂ ਇਤਿਹਾਸ ਦੇ ਤਾਂ ਵੈਸੇ ਬੜੇ ਪ੍ਰਮਾਣ ਦਿੱਤੇ ਜਾ ਸਕਦੇ, ਜਿਵੇਂ ਅਸੀਂ ਲਾਹੌਰ ਦੇ ਵਿੱਚ ਉਹਨਾਂ ਸਿੰਘ ਸਿੰਘਣੀਆਂ ਦੇ ਜ਼ਿਕਰ ਵੀ ਪੜ੍ਹਦੇ ਹਾਂ, ਜਿਨ੍ਹਾਂ ਨੇ ਬੱਚਿਆਂ ਦੇ ਗਲਾਂ ਦੇ ਹਾਰ ਜਿਹੜੇ ਉਹ ਆਪਣੇ ਗਲਾਂ ਵਿੱਚ ਪਵਾਏ, ਸਿਰਾਂ ਦੇ ਹਾਰ, ਟੁਕੜਿਆਂ ਦੇ ਹਾਰ ਆਪਣੇ ਗਲਾਂ ਵਿੱਚ ਪਵਾਏ। ਸ਼ਾਇਦ ਮੈਂ ਕਦੀ ਇੱਥੇ ਜ਼ਿਕਰ ਵੀ ਕੀਤਾ ਹੋਵੇ। ਉਹਨਾਂ ਦੇ ਪਰਥਾਏ ਤੇ ਇਤਿਹਾਸ ਇੰਜ ਵੀ ਲਿਖਦਾ, ਜਦੋਂ ਸ਼ਾਮ ਨੂੰ ਅਰਦਾਸ ਹੁੰਦੀ ਹੈ ਤੇ ਇੱਕ ਹੀ ਸ਼ਬਦ ਪੜ੍ਹਿਆ ਜਾਂਦਾ, ਮਾਲਕ ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਦਿਨ ਬੜੇ ਸੁੱਖਾਂ ਨਾਲ ਬਤੀਤ ਹੋਇਆ।
ਹੱਦ ਹੋ ਗਈ। ਮੀਰ ਮੰਨੂ ਤੱਕ ਖਬਰ ਪਹੁੰਚਦੀ ਜੀ ਇਹ ਤਾਂ ਕਹਿ ਰਹੀਆਂ ਦਿਨ ਸੁੱਖਾਂ ਵਿੱਚ ਬਤੀਤ ਹੋਇਆ। ਅੱਛਾ, ਤਸੀਹੇ ਵਧਾ ਦਿੱਤੇ ਜਾਣ। ਤਸੀਹੇ ਵੱਧਦੇ ਨੇ। ਕਿੱਥੇ ਕੱਲੇ ਸਵਾ ਸਵਾ ਮਣ ਦੇ ਪੀਸਣੇ ਪੀਸਣ ਲਈ ਕਿਹਾ ਜਾਂਦਾ, ਉਹ ਲੂੰ ਕੰਡੇ ਖੜੇ ਹੋ ਜਾਂਦੇ। ਜਦੋਂ ਤੁਸੀਂ ਲਾਹੌਰ ਕਦੀ ਜਾਓ ਨਾ, ਉਸ ਖੂਹ ਨੂੰ ਵੇਖੋ ਕਦੀ ਜਾ ਕੇ। ਉਸ ਗੁਰੂ ਘਰ ਦਾ ਨਾਮ ਵੀ ਸ਼ਹੀਦ ਸਿੰਘ ਸਿੰਘਣੀਆਂ, ਉੱਥੇ ਖੂਹ ਬਣਿਆ। ਜਦੋਂ ਅੱਤ ਦੇ ਤਸੀਹੇ ਮੀਰ ਮੰਨੂ ਨੇ ਦਿੱਤੇ, ਇੱਥੋਂ ਤੱਕ ਵੀ ਤਸੀਹੇ ਦਿੱਤੇ ਗਏ ਕਿ ਜੇ ਪਤਾ ਹੈ ਕਿ ਇਸ ਮਾਂ ਦੇ ਗਰਭ ਵਿੱਚ ਕੋਈ ਧੀ ਪੁੱਤ ਜਨਮ ਲੈ ਰਿਹਾ, ਇਹਨੇ ਅੱਗੇ ਜਾ ਕੇ ਸਿੱਖ ਬਣਨਾ ਹੈ, ਇਹਨੇ ਗੁਰੂ ਨਾਨਕ ਦੀ ਬਾਣੀ ਪੜ੍ਹਨੀ, ਇਤਿਹਾਸ ਲਿਖਦਾ ਉਹਨੂੰ ਪੱਥਰ ਦੇ ਉੱਤੇ ਲਿਟਾ ਕੇ ਉੱਤੇ ਪੱਥਰ ਮਾਰਿਆ ਜਾਂਦਾ ਸੀ, ਇਹ ਵੀ ਮਰ ਜਾਵੇ, ਇਹਦੀ ਕੁੱਖ ਵਿੱਚ ਪਲਣ ਵਾਲਾ ਬੱਚਾ ਵੀ ਮਰ ਜਾਵੇ। ਇੱਥੋਂ ਤੱਕ ਹੋਣ ਤੋਂ ਬਾਅਦ ਵੀ ਕਿਸੇ ਇੱਕ ਦੀ ਜ਼ੁਬਾਨ ਨੇ ਨਹੀਂ ਕਿਹਾ ਵੀ ਅਸੀਂ ਸਿੱਖੀ ਛੱਡਾਂਗੇ, ਨਹੀਂ ਕਿਹਾ। ਇਸੇ ਲਈ ਉੱਥੇ ਇਤਿਹਾਸ ਦੇ ਵਿੱਚ ਅਸੀਂ ਵੇਖ ਕੇ ਆਏ ਹਾਂ ਉਸ ਖੂਹ ਨੂੰ। ਕਹਿੰਦੇ ਜਦੋਂ ਅੱਤ ਹੋ ਗਈ, ਸਭ ਕੁਝ ਸਹਿਨ ਹੋ ਗਿਆ, ਪਰ ਜਦੋਂ ਪੱਤ ਲੁੱਟਣ ਦੀ ਗੱਲ ਆਈ, ਕਹਿੰਦੇ ਹੁਣ ਇਹਨਾਂ ਦੀ ਪੱਤ ਲੁੱਟੀ ਜਾਵੇ। ਜਦੋਂ ਪੱਤ ਲੁੱਟਣ ਦੀ ਗੱਲ ਆਈ, ਉਦੋਂ ਉਹਨਾਂ ਸਿੰਘਣੀਆਂ ਨੇ ਖੂਹ ਵਿੱਚ ਛਾਲਾਂ ਮਾਰ ਦਿੱਤੀਆਂ ਕਿ ਨਹੀਂ, ਅਸੀਂ ਪੱਤ ਨਹੀਂ ਲੁਟਾਵਾਂਗੇ, ਤੁਸੀਂ ਟੁਕੜੇ ਕਰੋ ਸਾਨੂੰ, ਪੱਥਰ ਰੱਖ ਕੇ ਸਾਨੂੰ ਮਾਰੋ, ਜਿਵੇਂ ਮਰਜ਼ੀ ਮਾਰੋ, ਪਰ ਅਸੀਂ ਪੱਤ ਨਹੀਂ, ਅਸੀਂ ਜੱਤ ਸੱਤ ਵਿੱਚ ਪੱਕੀਆਂ ਰਵਾਂਗੀਆਂ, ਕਿਉਂਕਿ ਗੁਰੂ ਨਾਨਕ ਦਾ ਦਰ ਹੈ। ਅੱਜ ਵੀ ਉਹ ਖੂਹ ਜਿਹੜਾ ਹੈ ਗਵਾਹੀ ਭਰਦਾ ਹੈ। ਤੁਸੀਂ ਉੱਥੇ ਜਾ ਕੇ ਵੇਖੋ, ਉਹ ਅੱਜ ਵੀ ਉਸ ਜੇਲ੍ਹਾਂ ਨੂੰ ਜਦੋਂ ਵੇਖਦੇ ਆ ਨਾ, ਆਪਣੇ ਵਾਲੇ ਪਾਸੇ ਤੇ ਚਲੋ ਇਤਿਹਾਸ ਦੇ ਨਿਸ਼ਾਨ ਹੀ ਖਤਮ ਹੋ ਗਏ, ਉਧਰ ਸਭ ਕੁਝ ਜਿਉਂ ਦਾ ਤਿਉਂ ਹੈ। ਉਹ ਜੇਲ੍ਹਾਂ ਨੂੰ ਜਦੋਂ ਵੇਖੋ, ਛੋਟੀਆਂ-ਛੋਟੀਆਂ ਕੋਠੜੀਆਂ ਨੂੰ ਵੇਖੋ, ਤੇ ਲੂੰ ਕੰਡੇ ਖੜੇ ਹੋ ਜਾਂਦੇ ਵੀ ਇਸ ਤਰ੍ਹਾਂ ਦੇ ਸਮੇਂ ਅੰਦਰ ਵੀ ਉਹਨਾਂ ਨੇ ਮਾਲਕ ਦੀ ਸਿੱਖੀ ਨਹੀਂ ਛੱਡੀ, ਮਾਲਕ ਦਾ ਦਰ ਪਕੜ ਕੇ ਰੱਖਿਆ। ਸਾਡੇ ਕੋਲ ਸਭ ਕੁਝ ਹੈ। ਮੈਂ ਇੱਕ ਛੋਟਾ ਜਿਹਾ ਜ਼ਿਕਰ ਕਰਾਂ, ਆਪ ਜੀ ਦਾ ਗੱਲ ਯਾਦ ਆਈ। ਜਦੋਂ ਅਸੀਂ ਗਹਿਓ ਤੁਹਾਰੋ ਦੁਆਰ ਦੀ ਗੱਲ ਪੜ੍ਹੀਏ ਨਾ, ਵੀ ਤੇਰਾ ਦਰ ਨਹੀਂ ਛੱਡਣਾ ਅਸੀਂ, ਚਲੋ ਇਹ ਵੱਖਰੀ ਗੱਲ ਹੈ, ਆਪਾਂ ਥੋੜ੍ਹਾ ਜਿਹਾ ਕਿਸੇ ਪਾਸਿਓਂ ਕੁਝ ਵਾਧਾ ਦਿਸਿਆ ਅਸੀਂ ਦਰ ਛੱਡਦੇ ਹਾਂ, ਆਮ ਜਿਹੀ ਗੱਲ ਹੋ ਚੁੱਕੀ ਇਸ ਵਿਸ਼ੇ ਤੇ ਅੱਜ ਕਹਿੰਦੇ ਆ ਵੀ ਥੋੜ੍ਹਾ ਹੋਰ ਹੀ ਲੱਗਦਾ, ਕਿਉਂਕਿ ਆਮ ਜਿਹੀ ਗੱਲ ਹੋ ਚੁੱਕੀ ਹੈ। ਹੁਣ ਪੰਜਾਬ ਦੇ ਵਿੱਚ ਤਾਂ ਚਲੋ ਮਾਹੌਲ ਹੀ ਐਸਾ ਬਣ ਗਿਆ। ਮੈਂ ਤਾਂ ਉਸ ਵਿਸ਼ੇ ਤੇ ਕਈ ਵਾਰ ਤਖਤ ਸਾਹਿਬ ਤੋਂ ਖੁੱਲ੍ਹ ਕੇ ਕਹਿੰਦਾ ਹੁੰਦਾ, ਜਦੋਂ ਇਹ ਵਾਰ-ਵਾਰ ਉਲਾਮੇ ਦਿੱਤੇ ਜਾਂਦੇ ਨਾ ਜੀ ਲੋਕ ਕ੍ਰਿਸਚੀਅਨ ਬਣ ਰਹੇ ਨੇ, ਪਤਾ ਨਹੀਂ ਹੁਣ ਤੁਸੀਂ ਕਿਸ ਤਰ੍ਹਾਂ ਸੋਚੋ, ਪਰ ਮੈਂ ਕਈ ਵਾਰ ਇਹ ਸ਼ਬਦ ਉਹਨਾਂ ਲੋਕਾਂ ਨੂੰ ਕਹਿੰਦਾ ਹੁੰਦਾ, ਕਈ ਕਹਿੰਦੇ ਵੀ ਨਾ ਜੀ ਇਹਦੇ ਤੇ ਧਿਆਨ ਦੇਣ ਦੀ ਲੋੜ ਹੈ। ਠੀਕ ਹੈ, ਸਭ ਦੀ ਆਪੋ ਆਪਣੀ ਮਾਨਸਿਕਤਾ ਹੈ, ਆਪੋ ਆਪਣਾ ਵਿਚਾਰ ਹੈ, ਸੋਚਣ ਵਿੱਚ ਹਰ ਬੰਦਾ ਸੁਤੰਤਰ ਹੈ, ਪਰ ਮੈਨੂੰ ਕਈ ਵਾਰ ਇੰਜ ਲੱਗਦਾ, ਤੁਸੀਂ ਵੀ ਇਹਦੇ ਤੇ ਵਿਚਾਰ ਕਰਕੇ ਦੇਖਿਓ ਵੀ ਜਿਹੜੇ ਛੱਡ ਕੇ ਜਾ ਰਹੇ ਨੇ ਉਹ ਕਾਹਦੇ ਲਈ ਜਾ ਰਹੇ ਨੇ? ਕਿਸੇ ਨੂੰ ਫੀਸਾਂ ਮਿਲ ਰਹੀਆਂ ਨੇ, ਕਿਸੇ ਨੂੰ ਘਰ ਮਿਲ ਰਿਹਾ। ਇਸ ਟੌਪਿਕ ਦੇ ਉੱਤੇ ਬੜੇ ਵੀ ਲੋਕ ਬਹਿਸ ਵੀ ਕਰਦੇ ਨੇ, ਨਹੀਂ ਜੀ ਇਹ ਤਾਂ ਜ਼ਰੂਰਤਾਂ ਨੇ।
ਵੈਸੇ ਤੇ ਇਹਦੇ ਬੜੇ ਜਵਾਬ ਨੇ ਵੀ ਜੇ ਅਸੀਂ ਵੇਖੀਏ ਵੀ ਕੱਲਾ ਘਰ ਤੇ ਫੀਸਾਂ ਪਿੱਛੇ ਸਿੱਖੀ ਛੱਡੀ ਜਾ ਰਹੀ, ਅਸੀਂ ਉਹਨਾਂ ਦਾ ਇਤਿਹਾਸ ਪੜ੍ਹ ਕੇ ਵੇਖੀਏ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਨੇ, ਜਿਹੜੇ ਕੇਵਲ ਛੋਲਿਆਂ ਦੇ ਉੱਤੇ ਗੁਜ਼ਾਰਾ ਕਰਦੇ ਨੇ, ਘੋੜਿਆਂ ਦੀਆਂ ਕਾਂਠੀਆਂ ਤੇ ਸੌਂਦੇ, ਉਹਨਾਂ ਨੂੰ ਕੇਵਲ ਫੀਸਾਂ ਦਾ ਨਹੀਂ, ਉਹਨਾਂ ਨੂੰ ਤੇ ਬੇਗਮਾਂ ਤੱਕ ਦੇ ਲਾਲਚ ਦਿੱਤੇ ਗਏ, ਉਹਨਾਂ ਨੂੰ ਤੇ ਮਹਿਲਾਂ ਤੱਕ ਦੇ ਲਾਲਚ ਦਿੱਤੇ। ਸਾਨੂੰ ਤੇ ਦੋ ਕੋਠਿਆਂ ਦਾ ਲਾਲਚ ਦਿੱਤਾ ਜਾਂਦਾ, ਦੋ ਕਮਰਿਆਂ ਦਾ ਦਿੱਤਾ ਜਾਂਦਾ, ਉਹਨਾਂ ਨੂੰ ਤੇ ਆਲੀਸ਼ਾਨ ਮਹਿਲਾਂ ਦੇ ਲਾਲਚ ਦਿੱਤੇ ਗਏ, ਨਵਾਬੀਆਂ ਤੱਕ ਦੇ ਲਾਲਚ ਦਿੱਤੇ ਗਏ, ਉਹਨਾਂ ਨੇ ਤੇ ਨਹੀਂ ਛੱਡਿਆ ਕੁਛ।